ਹੁਣ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜੀ ਛੱਡਦੇ ਨੇ 8 ਪੋਹ ਵਾਲੀ ਰਾਤ। 8 ਪੋਹ ਵਾਲੀ ਰਾਤ ਮੇਰੇ ਸਤਿਗੁਰੂ ਨੇ ਚਮਕੌਰ ਦੀ ਗੜੀ ਛੱਡੀ, ਨਾਲ ਲੈ ਪੰਜਾਂ ਪਿਆਰਿਆਂ ਦੇ ਵਿੱਚੋਂ ਦੋ ਪਿਆਰੇ ਦਇਆ ਸਿੰਘ, ਧਰਮ ਸਿੰਘ ਤੇ ਤੀਜਾ ਗੁਰੂ ਘਰ ਦਾ ਨਿਸ਼ਾਨਚੀ ਹੈ ਮਾਨ ਸਿੰਘ। ਇਹ ਖਿਤਾਬ ਦਿੱਤੇ ਜਾਂਦੇ ਸੀ ਭਾਈ ਨਿਸ਼ਾਨਚੀ ਸਿੰਘ ਦੇ। ਨਿਸ਼ਾਨਚੀ ਸਿੰਘ ਪਹਿਲਾਂ ਟ੍ਰੇਨਡ ਕੀਤਾ ਜਾਂਦਾ ਸੀਗਾ। ਅੱਜ ਤੇ ਮਾਫੀ ਦਿਓ, ਨਗਰ ਕੀਰਤਨਾਂ 'ਚ ਪੁੱਛਿਆ ਜਾਂਦਾ, ਫਲਾਨਾ ਬੰਦਾ ਨਹੀਂ ਆਇਆ, ਤੂੰ 10 ਕੁ ਮਿੰਟ ਨਿਸ਼ਾਨ ਸਾਹਿਬ ਨਾ ਫੜੇਂਗਾ? ਆ ਢਿਮਕੜਾ ਸਿੰਘ ਨਹੀਂ ਆਇਆ, ਉਹਨੂੰ ਤਿਆਰ ਕੀਤਾ ਸੀ, ਆਹ ਨਿਸ਼ਾਨ ਸਾਹਿਬ ਲੈ ਕੇ ਅਗਲੇ ਪੜਾਅ ਤੱਕ ਚੱਲ। ਭਾਈ, ਨਿਸ਼ਾਨ ਸਾਹਿਬ ਪਕੜਨ ਦੀ ਟ੍ਰੇਨਿੰਗ ਹੋਣੀ ਚਾਹੀਦੀ। ਤੁਸੀਂ ਕਹੋਗੇ ਇਹਦਾ ਕੀ ਕਰਨਾ, ਨਿਸ਼ਾਨ ਸਾਹਿਬ ਪਕੜ ਕੇ ਮੋਢੇ ਨਾਲ ਲਾ ਲੈਣਾ, ਟ੍ਰੇਨਿੰਗ ਕਾਹਦੀ ਚਾਹੀਦੀ ਹੈ? ਅਸਲੀ ਜਿਹੜਾ ਨਿਸ਼ਾਨਚੀ ਸਿੰਘ ਹੋਵੇਗਾ ਨਾ, ਜਦੋਂ ਤੁਹਾਡੇ ਘਰ 'ਚ ਨਗਰ ਕੀਰਤਨ ਦਾ ਪਹਿਲਾ ਪੜਾਅ ਹੋਵੇਗਾ ਨਾ, ਦਰਵਾਜ਼ਾ ਹੋਵੇਗਾ, ਦਰਵਾਜ਼ਾ, ਅਸਲੀ ਨਿਸ਼ਾਨਚੀ ਸਿੰਘ ਦੀ ਨਿਸ਼ਾਨੀ ਪਤਾ ਕੀ ਹੈ? ਉਹ ਸਭ ਤੋਂ ਪਹਿਲਾਂ ਆਪਣੇ ਮੋਢੇ ਨਾਲੋਂ ਨਿਸ਼ਾਨ ਲਾਹ ਕੇ ਉਹਦਾ ਅਗਲਾ ਫਰਲਾ ਜਿਹੜਾ ਫਰਰਾ, ਉਹ ਤੁਹਾਡੇ ਦਰਵਾਜ਼ੇ ਤੋਂ ਗਾਂਹ ਲੰਘਾਵੇਗਾ, ਫੇਰ ਆਪ ਲੰਘੇਗਾ। ਭਾਈ, ਇਹ ਨਿਸ਼ਾਨਚੀ ਸਿੰਘ ਦੀ ਨਿਸ਼ਾਨੀ ਹੁੰਦੀ ਹੈ। ਤੇ ਜਿਹਨੂੰ ਮੇਰੇ ਵਰਗੇ ਨੂੰ ਪਤਾ ਨਹੀਂ ਨਿਸ਼ਾਨ ਪਕੜਨ ਦਾ, ਉਹ ਮੋਢੇ ਤੋਂ ਟੇਢਾ ਕਰਕੇ ਪਹਿਲੋਂ ਆਪ ਲੰਘਦਾ ਤੇ ਫਰਲਾ ਬਾਅਦ ਚ ਲੰਘਦਾ। ਇਹ ਉਹ ਸਾਹਿਬਜ਼ਾਦੇ ਸਾਨੂੰ ਦੱਸ ਕੇ ਗਏ ਸਨ, ਜਿੱਦਣ ਵਜੀਦ ਖਾਨ ਨੇ ਛੋਟੀ ਬਾਰੀ ਖੋਲ੍ਹੀ ਤੇ ਵੱਡਾ ਦਰਵਾਜ਼ਾ ਬੰਦ, ਉਹ ਦਿਨ ਸਾਹਿਬਜ਼ਾਦਿਆਂ ਨੇ ਆਪਣਾ ਪਾਵਨ ਜੋੜਾ ਪਹਿਲੋਂ ਅਗਾੜੀ ਕੀਤਾ ਸੀਗਾ। ਉਹਨਾਂ ਦਾ ਦਿਨ ਮਨਾ ਰਹੇ। ਉਹ ਮੇਰੀ ਸੱਚੀ ਸਰਕਾਰ, ਅੱਜ ਚਮਕੌਰ ਦੀ ਗੜੀ ਵਿੱਚ ਆਪਾਂ ਕਹਿੰਦੇ 40 ਲੜੇ, ਉਹਦੇ ਚੋਂ ਟੋਟਲ 40 ਨਹੀਂ ਸੀ, ਟੋਟਲ 44 ਸੀਗੇ, 44। 40 ਸ਼ਹੀਦ ਹੋ ਗਏ, ਤਿੰਨ ਸਿੱਖ ਗੁਰੂ ਕਲਗੀਧਰ ਮਹਾਰਾਜ ਦੇ ਨਾਲ ਨਿਕਲੇ। ਮੇਰੀ ਸੱਚੀ ਸਰਕਾਰ ਤੁਰੀ ਹੈ। ਗਰੀਬ ਨਵਾਜ ਮਹਾਰਾਜ ਚਮਕੌਰ ਦੀ ਗੜੀ ਵਿੱਚੋਂ ਨਿਕਲ ਕੇ ਨਾ ਕਰਦਿਆਂ ਕਰਦਿਆਂ ਚਮਕੌਰ ਦੇ ਮੈਦਾਨ ਵਿੱਚੋਂ ਦੀ ਜਾ ਰਹੇ ਨੇ। ਗੜੀ ਵਿੱਚੋਂ ਜਦੋਂ ਦਸ਼ਮੇਸ਼ ਨਿਕਲੇ, ਵੇਖ ਸਿੰਘਾਂ ਦੇ ਤਰਲੇ ਦਿਹਾੜੇ ਦੇ ਵੱਲ, ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈਂ ਮੱਥਾ ਧਰ ਲਿਆ ਉਸ ਮਾਛੀਵਾੜੇ ਦੇ ਵੱਲ। ਡਿੱਠਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦੀ ਲਾੜੇ ਦੇ ਵੱਲ। ਜਦੋਂ ਮੇਰਾ ਸਤਿਗੁਰੂ ਤੁਰਿਆ ਜਾ ਰਿਹਾ ਨਾ, ਤੇ ਵਿਦਵਾਨ ਕਹਿੰਦੇ ਆਕਾਸ਼ ਵਿੱਚੋਂ ਬਿਜਲੀ ਚਮਕੀ, ਬਿਜਲੀ। ਉਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੇ ਪਾਵਨ ਸਰੀਰਾਂ ਤੇ ਪਈ ਰੌਸ਼ਨੀ। ਮੇਰੇ ਸਤਿਗੁਰੂ ਲਾਗੋਂ ਦੀ ਨਿਕਲ ਗਏ, ਪਿੱਛੇ ਪਿੱਛੇ ਦਇਆ ਸਿੰਘ ਜੀ ਆ ਰਹੇ ਨੇ। ਮੇਰੇ ਗਰੀਬ ਨਵਾਜ ਪਾਤਸ਼ਾਹ ਨੇ ਪਿੱਛਾ ਭੌਂ ਕੇ ਨਹੀਂ ਵੇਖਿਆ। ਇਹਨੂੰ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ। ਸਾਡੇ ਪੁੱਤ ਨੂੰ ਤੇ ਠੇਡਾ ਵੀ ਲੱਗ ਜਾਵੇ ਤੇ ਭੈਣੋ ਕਲੇਜੇ ਦਾ ਰੁੱਗ ਭਰਿਆ ਜਾਂਦਾ। ਮੇਰੇ ਸਤਿਗੁਰੂ ਮੁਸਕਰਾ ਕੇ ਲਾਗੋਂ ਲੰਘ ਗਏ। ਭੁੱਬਾਂ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੇਰਨੀ ਖਾ ਕੇ ਬੈਠ ਗਿਆ। ਲਹੂ ਲਿਬੜੇ ਚਰਨਾਂ ਕੂਲਿਆਂ ਤੇ ਸਿੱਖ ਸੀਸ ਝੁਕਾ ਕੇ ਬੈਠ ਗਿਆ। ਲਹੂ ਪੂੰਝ ਕੇਸਾਂ ਵਿੱਚੋਂ ਝਾੜ ਮਿੱਟੀ ਗੋਦੀ ਵਿੱਚ ਲਟਾ ਕੇ ਬੈਠ ਗਿਆ। ਵੱਲ ਪਿਤਾ ਨਿਰਮੋਹੀ ਦੇ ਵੇਖ ਕੇ ਦਇਆ ਸਿੰਘ ਰੋਹ ਵਿੱਚ ਆ ਕੇ ਬੈਠ ਗਿਆ। ਬਾਜਾਂ ਵਾਲਿਆ, ਕੀ ਸੀ ਤੇਰਾ ਵਿਗੜ ਜਾਣਾ? ਵੇ ਚਾਰ ਹੰਝੂ ਜੇ ਪੁੱਤ ਤੇ ਕੇਰ ਜਾਨੋਂ, ਤੇਰੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਹੀ ਭਾਵੇਂ ਪੁੱਤ ਤੇ ਫੇਰ ਜਾਨੋਂ। ਮਹਾਰਾਜ ਸਤਿਗੁਰੂ, ਉਹ ਅਜੀਤ ਸਿੰਘ ਜੀ ਪਏ ਨੇ, ਉਹ ਬਾਬਾ ਜੁਝਾਰ ਸਿੰਘ ਜੀ ਦਾ ਪਾਵਨ ਸਰੀਰ ਪਿਆ। ਮਹਾਰਾਜ ਨੇ ਆਖਿਆ, ਸਾਨੂੰ ਦੀਂਹਦਾ ਦਇਆ ਸਿਆਂ, ਤੂੰ ਬਾਰ-ਬਾਰ ਕਿਉਂ ਪੁੱਛਦਾ? ਕਮਰ ਕੱਸਾ ਖੋਲ੍ਹਿਆ, ਝਾੜ ਕੇ ਲੱਗਾ ਸਾਹਿਬਜ਼ਾਦੇ ਦੇ ਪਾਵਨ ਸਰੀਰ ਤੇ ਪਾਉਣ। ਮਹਾਰਾਜ ਨੇ ਕੰਨੀਂ ਖਿੱਚ ਕੇ ਆਖਿਆ, ਕਹਿਣ ਲੱਗੇ, ਦਇਆ ਸਿਆਂ, ਇਹ ਕੀ ਕਰਦਾ ਐਂ?
ਕਹਿੰਦਾ, ਮਹਾਰਾਜ, ਇਹਨਾਂ ਦੇ ਪਾਵਨ ਸਰੀਰ ਢੱਕਣ ਲੱਗਾ ਏਂ। ਮਹਾਰਾਜ ਕਹਿੰਦੇ, ਤੇਰੇ ਕੋਲ ਕੱਪੜਾ ਕਿੰਨਾ ਕੁ ਆ? ਕਹਿੰਦਾ, ਇੱਕ ਹਜੂਰੀਆ, ਇੱਕ ਕਮਰ ਕੱਸਾ। ਮੇਰੇ ਸਤਿਗੁਰੂ ਕਹਿੰਦੇ, ਜੇ ਤੇ ਪਾ ਸਕਦਾ ਕਫਨ, ਤੇ ਜਿੰਨੇ ਮੇਰੇ ਪ੍ਰਾਣਾਂ ਤੋਂ ਪਿਆਰੇ ਸਿੱਖ ਪਏ ਨੇ, ਇਹਨਾਂ ਸਾਰਿਆਂ ਤੇ ਕਫਨ ਪਾ। ਜੇ ਬਿਨਾਂ ਕਫਨ ਤੋਂ ਉਹਨਾਂ ਦਾ ਕੱਖ ਨਹੀਂ ਵਿਗੜਦਾ, ਤੇ ਮੇਰੇ ਪੁੱਤਾਂ ਦਾ ਵੀ ਕੱਖ ਨਹੀਂ ਵਿਗੜਦਾ। ਦਇਆ ਸਿਆਂ, ਇਹਨਾਂ ਤੇ ਕਫਨ ਨਾ ਪਾਈਂ। ਗੁਰੂ ਗੋਬਿੰਦ ਸਿੰਘ ਕਹਿੰਦਾ, ਮਹਾਰਾਜ ਸਤਿਗੁਰੂ, ਦੇਣਾ ਦੇ ਸਕਦੇ ਕਿਤੇ? ਮੇਰੇ ਸਤਿਗੁਰੂ ਕਹਿੰਦੇ, ਜੇ ਉਹਨਾਂ ਦਾ ਕੱਖ ਨਹੀਂ ਵਿਗੜਦਾ ਤੇ ਮੇਰੇ ਬੱਚਿਆਂ ਦਾ ਕੱਖ ਨਹੀਂ ਵਿਗੜਦਾ। ਦਇਆ ਸਿਆਂ, ਤੂੰ ਕਫਨ ਪਾ ਦੇਣਾ, ਦੁਨੀਆ ਦੇ ਲੋਕਾਂ ਨੇ ਕਹਿਣਾ ਗੁਰੂ ਕਲਗੀਧਰ ਮਹਾਰਾਜ ਆਪਣੇ ਪੁੱਤਾਂ ਦੇ ਸਰੀਰ ਢੱਕਦਾ ਫਿਰਦਾ ਸੀਗਾ, ਬਗਾਨਿਆਂ ਦੇ ਸਰੀਰ ਉਵੇਂ ਹੀ ਛੱਡ ਕੇ ਚਲੇ ਗਿਆ। ਮਹਾਰਾਜ ਨੇ ਖਿੱਚ ਕੇ ਕੱਪੜਾ ਫੜਾ ਦਿੱਤਾ, ਕਹਿੰਦੇ, ਕਫਨ ਨਾ ਪਾਈਂ ਮੇਰੇ ਬੱਚਿਆਂ ਤੇ। ਮਹਾਰਾਜ ਤੁਰ ਪਏ। ਦਇਆ ਸਿੰਘ ਨੇ ਆਖਿਆ, ਮਹਾਰਾਜ, ਮੈਨੂੰ ਕੀ ਹੁਕਮ ਆ? ਸਤਿਗੁਰੂ ਕਹਿੰਦੇ, ਦਇਆ ਸਿਆਂ, ਆਓ ਤਾਰੇ ਦੀ ਸੇਧ ਤੇ ਮਿਲਾਂਗੇ। ਇੱਕ ਬੰਨੇ ਧਰਮ ਸਿੰਘ, ਦੂਜੇ ਬੰਨੇ ਦਇਆ ਸਿੰਘ, ਪਿੱਛੇ ਮਾਨ ਸਿੰਘ ਆ ਰਿਹਾ। ਗੁਰੂ ਕਲਗੀਧਰ ਮਹਾਰਾਜ ਨੇ ਤਾੜੀ ਮਾਰੀ। ਇੱਕ ਗਿਆਨਾ ਸਿੰਘ ਕਹਿੰਦਾ, ਬਗਾਨੇ ਪੁੱਤ ਤਾੜੀ ਮਾਰ ਕੇ ਨਹੀਂ ਨਿਕਲਣ ਦਿੰਦੇ। ਤੇਰੀ ਨਿਗਾਹ 'ਚ ਬਗਾਨੇ ਪੁੱਤ ਸੂਰਮੇ ਹੋਣਗੇ, ਸਾਡੀ ਨਿਗਾਹ 'ਚ ਗੁਰੂ ਕਲਗੀਧਰ ਮਹਾਰਾਜ ਸੂਰਮਾ। ਤੁਹਾਡੀ ਨਿਗਾਹ 'ਚ ਬਗਾਨੇ ਪੁੱਤ ਤਾਕਤਵਰ ਨੇ, ਲੇਕਿਨ ਮੇਰੀ ਨਿਗਾਹ ਵਿੱਚ ਗੁਰੂ ਕਲਗੀਧਰ ਮਹਾਰਾਜ ਉਹ ਸ਼ਕਤੀ ਹੈ, ਸਤਿਗੁਰੂ ਆਕਾਸ਼ ਪਕੜ ਕੇ ਤੇ ਧਰਤੀ ਪਕੜ ਕੇ ਦੋਨਾਂ ਦੀ ਤਾੜੀ ਮਰਵਾ ਸਕਦਾ ਸੀਗਾ। ਮਹਾਰਾਜ ਨੇ ਤਾੜੀ ਮਾਰ ਕੇ ਆਖਿਆ, ਪੀਰੇ ਹਿੰਦ ਮੇਰਵਦ, ਸਿੱਖਾਂ ਦਾ ਗੁਰੂ ਜਾ ਰਿਹਾ ਹੈ। ਦਇਆ ਸਿੰਘ ਨੇ ਉਧਰੋਂ ਆਵਾਜ਼ ਦਿੱਤੀ, ਇੱਧਰ ਜਾ ਰਿਹਾ। ਧਰਮ ਸਿੰਘ ਨੇ ਇੱਧਰੋਂ ਆਵਾਜ਼ ਦਿੱਤੀ, ਇੱਧਰ ਜਾ ਰਿਹਾ। ਪਿੱਛੋਂ ਮਾਨ ਸਿੰਘ ਨੇ ਆਵਾਜ਼ ਦਿੱਤੀ, ਇੱਧਰ ਜਾ ਰਿਹਾ। ਹਲਚਲ ਮਚ ਗਈ। ਮਸਾਲਾਂ ਵਾਲਿਆਂ ਨੇ ਮਸਾਲਾਂ ਬਾਲੀਆਂ। ਮੇਰੇ ਸਤਿਗੁਰੂ ਨੇ ਭੱਥੇ ਵਿੱਚੋਂ ਕੱਢਿਆ ਤੀਰ। ਜਿਹੜੇ ਮਸ਼ਾਲਚੀ ਨੇ ਮਸ਼ਾਲ ਬਾਲੀ, ਮਹਾਰਾਜ ਨੇ ਤੀਰ ਛੱਡਿਆ, ਨਾਲ ਹੀ ਮਸਾਲਚੀ ਮਾਰਿਆ ਗਿਆ, ਨਾਲ ਹੀ ਮਸਾਲਾਂ ਬੁਝ ਗਈਆਂ। ਮਹਾਰਾਜ ਸਤਿਗੁਰੂ ਜਾ ਰਹੇ ਨੇ, ਅਜੇ ਮਿਲਾਪ ਨਹੀਂ ਹੋਇਆ। ਜਦੋਂ ਚਮਕੌਰ ਦੀ ਗਲੀ ਚੋਂ ਨਿਕਲੇ ਨਾ ਭੈਣੋ, ਅਗਲੇ ਬੰਨੇ ਪਿੰਡ ਆਉਂਦਾ, ਕਿਤੇ ਤੁਸੀਂ ਜਾਇਓ, ਉਹ ਪਿੰਡ ਦਾ ਨਾਮ ਹੈ ਬਹਿਲੋਲ, ਬਿਲਕੁਲ ਲਾਗੇ ਹੈ। ਜਦੋਂ ਮਹਾਰਾਜ ਉੱਥੇ ਗਏ, ਮਨ ਵਿੱਚ ਖਿਆਲ ਆਇਆ, ਸਾਡਾ ਇੱਕ ਪ੍ਰਾਣਾਂ ਤੋਂ ਪਿਆਰਾ ਮਸੰਦ ਰਹਿੰਦਾ ਇਸ ਪਿੰਡ ਵਿੱਚ। ਮਹਾਰਾਜ ਬਾਹਰ ਬਾਹਰ ਲੱਗੇ ਨਿਕਲਣ, ਪਿੰਡ ਦੀ ਗਲੀ 'ਚ ਵੜੇ ਸਤਿਗੁਰੂ। ਮਹਾਰਾਜ ਨੇ ਦਰਵਾਜ਼ਾ ਖੜਕਾਇਆ, ਜੀਵਣਾ, ਉਹਦਾ ਨਾਂ ਸੀ ਭਾਈ ਜੀਵਨ। ਮੇਰੇ ਸਤਿਗੁਰੂ ਨੇ ਆਖਿਆ, ਜੀਵਣਾ। ਜਦੋਂ ਜੀਵਨ ਆਖਿਆ ਨਾ ਤੇ ਅੰਦਰੋਂ ਆਵਾਜ਼ ਆਈ, ਜੀ ਕੌਣ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਗੋਬਿੰਦ ਸਿੰਘ। ਉਹਨੇ ਦਰਵਾਜ਼ਾ ਖੋਲ੍ਹਿਆ ਮਹਾਰਾਜ, ਉਹਦੇ ਹੱਥ ਵਿੱਚ ਇੱਕ ਦੀਵਾ। ਉਹਨੇ ਉੱਚਾ ਕਰਕੇ ਆਖਿਆ, ਜੀ ਮੈਂ ਜੀਵਨ ਨਹੀਂ ਆਂ, ਮੈਂ ਜੀਵਨ ਦਾ ਨੌਕਰ ਆਂ। ਸਤਿਗੁਰੂ ਨੇ ਆਖਿਆ, ਜੀਵਨ ਕਿੱਥੇ ਗਿਆ? ਕਹਿੰਦਾ, ਮਹਾਰਾਜ, ਉਹ ਕੱਲ੍ਹ ਦਾ ਰਿਸ਼ਤੇਦਾਰੀ 'ਚ ਗਿਆ ਕਿਤੇ। ਮਹਾਰਾਜ ਕਹਿੰਦੇ, ਜਦੋਂ ਆਏ ਨਾ, ਉਹਨੂੰ ਇਹ ਗੱਲ ਕਹਿ ਦੀਂ, ਗੁਰੂ ਗੋਬਿੰਦ ਸਿੰਘ ਤੇਰੇ ਘਰ ਆਏ ਸੀਗੇ। ਆਵਾਜ਼ ਮਾਰ ਕੇ ਕਹਿੰਦਾ, ਜੀ ਕੀ ਆਖਿਆ ਜੇ? ਕਹਿੰਦਾ, ਉਹਨੂੰ ਕਹਿ ਦੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਸੀ। ਕਹਿੰਦਾ, ਝੂਠ ਕਿਉਂ ਬੋਲਦੇ ਹੋ ਤੁਸੀਂ, ਗੁਰੂ ਗੋਬਿੰਦ ਸਿੰਘ ਨਹੀਂ ਹੋ। ਮਹਾਰਾਜ ਨੇ ਆਖਿਆ, ਕਿਉਂ? ਕਹਿੰਦਾ, ਜੀ ਮੈਂ ਡੰਗਰ ਚਾਰ ਕੇ ਵਿਹੜੇ 'ਚ ਬਹਿੰਦਾ ਸੀ, ਮੇਰਾ ਮਾਲਕ ਮੰਜੀ ਤੇ ਬਹਿ ਕੇ ਮੈਨੂੰ ਸਾਖੀਆਂ ਸੁਣਾਇਆ ਕਰਦਾ ਸੀਗਾ। ਉਹ ਕਹਿੰਦਾ ਸੀ, ਗੁਰੂ ਕਲਗੀਧਰ ਦੇ ਹੇਠਾਂ ਨੀਲਾ ਘੋੜਾ, ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਕੱਢੀ ਜੁੱਤੀ, ਤਿੱਲੇਦਾਰ ਜੁੱਤੀ। ਮਹਾਰਾਜ ਦੇ ਮਸਤਕ ਤੇ ਕਲਗੀ 1.25 ਲੱਖ ਰੁਪਈਏ ਦੀ, ਕਦੇ 2.5 ਲੱਖ ਦੀ ਕਲਗੀ ਸੋਭਾ ਪਾਉਂਦੀ ਹੈ। ਮਹਾਰਾਜ ਦਾ ਲੱਖਾਂ ਰੁਪਈਆਂ ਦਾ ਪੁਸ਼ਾਕਾ ਦੁਨੀਆ ਦੇ ਰਾਜੇ ਮਹਾਰਾਜਿਆਂ ਦੇ ਪੁਸ਼ਾਕਿਆਂ ਨੂੰ ਮਾਤ ਪਾਉਂਦਾ। ਸਤਿਗੁਰੂ ਦੇ ਖੱਬੇ ਹੱਥ ਤੇ ਬਾਜ। ਮਹਾਰਾਜ, ਨਾ ਘੋੜਾ, ਨਾ ਬਾਜ, ਨਾ ਪੈਰੀਂ ਜੋੜਾ, ਨਾ ਸਿਰ ਤੇ ਕਲਗੀ, ਮੈਂ ਕਿਵੇਂ ਮੰਨ ਲਵਾਂ? ਮੇਰੇ ਪਾਤਸ਼ਾਹ ਨੇ ਆਖਿਆ, ਮੈਂ ਕਲਗੀ ਵੀ ਪੰਥ ਨੂੰ ਦੇ ਆਇਆ, ਮੈਂ ਆਪਣਾ ਜਾਮਾ ਵੀ ਕੌਮ ਨੂੰ ਦੇ ਆਇਆ, ਬਾਬੇ ਸੰਗਤ ਸਿੰਘ ਨੂੰ। ਉਹ ਮੈਂ ਤੇ ਆਪਣੀ ਕਲਗੀ ਪੰਥ ਨੂੰ ਦੇ ਦਿੱਤੀ, ਆਪਣਾ ਜਾਮਾ ਪੰਥ ਨੂੰ ਦੇ ਦਿੱਤਾ, ਮੈਂ ਤੇ ਭਰ ਜਵਾਨੀ ਵੀ ਪੰਥ ਦੇ ਲੇਖੇ ਲਾ ਦੇਣੀ ਹੈ। ਭਾਈ, ਬਹੁਤੀਆਂ ਗੱਲਾਂ ਨਾ ਕਰ, ਬਸ ਇੰਨਾ ਕਹਿ ਦੇ। ਜਦੋਂ ਇੰਨੀ ਗੱਲ ਕਹੀ ਤੇ ਜੀਵਨ ਦੇ ਨੌਕਰ ਦੀਆਂ ਪੁੱਬਾਂ ਨਿਕਲ ਗਈਆਂ। ਮਹਾਰਾਜ ਨੇ ਤੁਰੇ ਤੁਰੇ ਜਾਂਦੇ ਆਖਿਆ, ਕਹਿੰਦਾ, ਗੁਰਮੁਖਾ, ਤੇਰੇ ਕੋਲ ਪ੍ਰਸ਼ਾਦਾ ਹੈਗਾ? ਕਹਿੰਦਾ, ਮਹਾਰਾਜ, ਤੁਸੀਂ ਤੇ ਦੁਨੀਆ ਨੂੰ ਵੰਡਣ ਵਾਲੇ ਹੋ ਮਹਾਰਾਜ, ਤੁਸੀਂ ਤੇ ਗਰੀਬਾਂ ਦਾ ਢਿੱਡ ਭਰਨ ਵਾਲੇ ਹੋ। ਦੌੜ ਕੇ ਗਿਆ, ਇੱਕ ਪ੍ਰਸ਼ਾਦਾ ਜਿਹੜਾ ਵਾਂਸ ਦੇ ਨਾਲ ਬੱਧਾ ਸੀ ਨਾ, ਵਿਦਵਾਨ ਕਹਿੰਦੇ ਵਾਂਸ ਨਾਲ, ਅੰਬ ਦੇ ਅਚਾਰ ਦੀ ਫਾੜੀ ਰੱਖ ਕੇ ਕਹਿੰਦਾ, ਮਹਾਰਾਜ, ਮੇਰੀ ਮਾਲਕਣ ਪ੍ਰਸ਼ਾਦੇ ਚਾਰ ਲਾਹ ਗਈ ਸੀ, ਉਹ ਮੈਂ ਖਾ ਲਏ ਨੇ, ਆ ਇੱਕ ਬਚਿਆ। ਗੁਰੂ ਕਲਗੀਧਰ ਮਹਾਰਾਜ ਨੇ ਆਖਿਆ, ਆ ਇਹ ਇੱਕ ਨਹੀਂ, ਇਹ 1.25 ਲੱਖ ਹੈ। ਮੇਰੇ ਸਤਿਗੁਰੂ ਨੇ ਪ੍ਰਸ਼ਾਦਾ ਪਕੜਿਆ। ਵਿਦਵਾਨ ਕਹਿੰਦੇ ਸਤਿਗੁਰੂ ਮਹਾਰਾਜ ਤੁਰੇ ਜਾ ਰਹੇ ਨੇ। ਆਓ, ਜਦੋਂ ਗਰੀਬ ਨਵਾਜ ਸਤਿਗੁਰੂ ਇਹ ਪਿੰਡ ਚੋਂ ਤੁਰੇ, ਅਗਲੇ ਬੰਨੇ ਮਾਛੀਵਾੜੇ ਦਾ ਜੰਗਲ ਆ ਗਿਆ। ਜਦੋਂ ਮੇਰੇ ਸਤਿਗੁਰੂ ਨੇ ਮੁਬਾਰਕ ਕਦਮ ਉੱਥੇ ਰੱਖਿਆ, ਕਾਹੀਆਂ ਤੇ ਕਾਨੇ ਆਪਸ ਵਿੱਚ ਗੱਲਾਂ ਕਰਦੇ ਨੇ, ਦਰਖਤਾਂ ਦੇ ਪੱਤਰ ਆਪਸ ਵਿੱਚ ਗੱਲਾਂ ਕਰਦੇ ਨੇ, ਆਲ੍ਹਣਿਆਂ ਵਿੱਚ ਬੈਠੇ ਹੋਏ ਪੰਛੀ ਨਾਲੇ ਤਿੱਪ ਤਿੱਪ ਕਰਕੇ ਰੋਂਦੇ ਨੇ। ਵਗਦੀ ਪੌਣ ਗੁਰੂ ਕਲਗੀਧਰ ਮਹਾਰਾਜ ਦੇ ਚਰਨ ਸਪਰਸ਼ ਕਰਕੇ ਆਪਣੇ ਆਪ ਨੂੰ ਭਾਗਾਂ ਵਾਲੀ ਸਮਝਦੀ ਹੈ। ਆਓ ਮੇਰਾ ਬਾਜਾਂ ਵਾਲਾ ਪ੍ਰੀਤਮ ਸਤਿਗੁਰੂ ਤੁਰਿਆ ਜਾ ਰਿਹਾ, ਪੂਰੀ ਕਾਇਨਾਤ ਕੀ ਸੋਚਦੀ ਹੈ? ਅੱਜ ਜਰਾ ਤਵੱਜੋ ਦੇ ਕੇ ਸਰਵਣ ਕਰਨਾ, ਦਰਦ ਭਰੀਆਂ ਲਾਈਨਾਂ, ਲਾਲੂ ਘੁੰਮਣ ਦਾ ਢਾਡੀ ਜਥਾ। ਆਇਓ ਬੇਨਤੀ ਕਰਦਾ।
ਔਂਸੀਆਂ ਪਾ ਪਾ ਰੋਵੇ ਕੋਇਲ, ਨਾਲੇ ਰੋਂਦੇ ਚੰਦ ਸਿਤਾਰੇ। ਅੱਜ ਰੋੜਾਂ ਤੇ ਲਾਇਆ ਆਸਣ ਮੇਰੇ ਕਲਗੀਆਂ ਵਾਲੇ ਪ੍ਰੀਤਮ।
ਪਿਆਰੇ, ਲੈ ਸੁਨੇਹਾ ਅਕਾਲ ਪੁਰਖ ਦਾ, ਆਜ ਪੌਣ ਰੁੜਕਦੀ ਆਵੇ, ਤੱਕ ਤੱਕ ਕੇ ਸਾਰਾ ਜਗਤ ਤਮਾਸ਼ਾ। ਪਿਆ ਹਾਲ ਮੁਰੀਦਾਂ ਗਾਵੇ, ਪਿਆ ਹਾਲ ਮੁਰੀਦਾਂ ਗਾਵੇ।
ਬੁੱਕ ਬੁੱਕ ਛਾਲੇ ਤੱਕ ਮਾਹੀ ਦਿਆਂ ਪੈਰਾਂ ਵਿੱਚ।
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 ਰੋ ਪਏ ਕਾਨੇ ਅਤੇ ਕਾਈਆਂ,
ਮਾਹੀ ਨੂੰ ਤੱਕ ਬਾਝ ਤੋਂ ਬਿਨਾ। ਪੈ ਗਏ ਸੋਚਾਂ ਵਿੱਚ ਜੰਡ ਤੇ ਫਲਾਈਆਂ, ਮਾਹੀ ਨੂੰ ਤੱਕ ਬਾਝ ਤੋਂ ਬਿਨਾ।
ਨੰਗੇ ਪੈਰੀਂ ਵੇਖੇ ਆ ਜਾ ਵਾਲੀ ਦੋ ਜਹਾਨ ਦਾ, ਵਾਲੀ ਦੋ ਜਹਾਨ ਦਾ।
ਧੱਕ ਧੱਕ ਧੜਕੇ ਆ ਕਲੇਜਾ ਅਸਮਾਨ ਦਾ, ਕਲੇਜਾ ਅਸਮਾਨ ਦਾ।
ਨੰਗੇ ਪੈਰੀਂ ਵੇਖੇ ਆ ਜਾ ਵਾਲੀ ਦੋ ਜਹਾਨ ਦਾ, ਵਾਲੀ ਦੋ ਜਹਾਨ ਦਾ।
ਧੱਕ ਧੱਕ ਧੜਕੇ ਆ ਕਲੇਜਾ ਅਸਮਾਨ ਦਾ, ਕਲੇਜਾ ਅਸਮਾਨ ਦਾ।
ਮੰਨ ਪੰਥ ਦਾ ਆਦੇਸ਼,
ਤੁਰੇ ਜਾਂਦੇ ਦਸ਼ਮੇਸ਼।
ਮੰਨ ਪੰਥ ਦਾ ਆਦੇਸ਼,
ਤੁਰੇ ਜਾਂਦੇ ਦਸ਼ਮੇਸ਼।
ਨੂਰੀ ਮੁਖੜੇ ਤੇ
ਬੇਪਰਵਾਹੀਆਂ, ਮਾਹੀ ਨੂੰ ਤੱਕ ਬਾਝ ਤੋਂ ਬਿਨਾ। ਪੈ ਗਏ ਸੋਚਾਂ ਵਿੱਚ ਜੰਡ ਤੇ ਭਲਾਈਆਂ, ਮਾਹੀ ਨੂੰ ਤੱਕ ਬਾਝ ਤੋਂ ਬਿਨਾ।
ਹਾਂ ਅੱਖੀਆਂ 'ਚ ਹੰਝੂ ਨਹੀਂ ਤੇ, ਹਾਂ ਅੱਖੀਆਂ 'ਚ ਹੰਝੂ ਨਹੀਂ ਤੇ ਦਿਲ ਵਿੱਚ ਰੋਸ ਨਾ, ਜੋ ਕੁਝ ਹੋਇਆ ਉਹਦਾ ਰਤਾ ਅਫਸੋਸ ਨਾ। ਅੱਖਾਂ ਵਿੱਚ ਹੰਝੂ ਨਹੀਂ ਤੇ ਦਿਲ ਵਿੱਚ ਰੋਸ ਨਾ, ਦਿਲ ਵਿੱਚ ਰੋਸ ਨਾ।
ਜੋ ਕੁਝ ਹੋਇਆ ਉਹਦਾ ਰਤਾ ਅਫਸੋਸ ਨਾ, ਰਤਾ ਅਫਸੋਸ ਨਾ।
ਅੱਖਾਂ ਵਿੱਚ ਹੰਝੂ ਨਹੀਂ ਤੇ ਦਿਲ ਵਿੱਚ ਰੋਸ ਨਾ, ਦਿਲ ਵਿੱਚ ਰੋਸ ਨਾ।
ਜੋ ਕੁਝ ਹੋਇਆ ਉਹਦਾ ਰਤਾ ਅਫਸੋਸ ਨਾ, ਰਤਾ ਅਫਸੋਸ ਨਾ।
ਨਾਲ ਨਹੀਂ ਪਰਿਵਾਰ,
ਨਾ ਕੋਈ ਸਿੰਘ ਸਰਦਾਰ,
ਨਾਲ ਨਹੀਂ ਪਰਿਵਾਰ,
ਨਾ ਕੋਈ ਸਿੰਘ ਸਰਦਾਰ।
ਪੀੜਾਂ ਮਾਹੀ ਵਿੱਚ ਸੀਨੇ 'ਚ ਭਰਾਈਆਂ,
ਮਾਹੀ ਨੂੰ ਤੱਕ ਬਾਝ ਤੋਂ ਬਿਨਾ। ਪੈ ਗਏ ਸੋਚਾਂ ਵਿੱਚ ਜੰਡ ਤੇ ਫੁਲਾਈਆਂ, ਮਾਹੀ ਨੂੰ ਤੱਕ ਬਾਝ ਤੋਂ ਬਿਨਾ।
ਤਾਰਿਆਂ ਦੀ ਛਾਵੇਂ ਜਾਵੇ ਚਾਨਣ ਖਲੇਰਦਾ, ਚਾਨਣ ਖਲੇਰਦਾ।
ਵੇਖ ਮੁਖ ਸੂਹਾ ਸੂਹਾ ਹੋ ਗਿਆ ਸਵੇਰ ਦਾ, ਹੋ ਗਿਆ ਸਵੇਰ ਦਾ।
ਤਾਰਿਆਂ ਦੀ ਛਾਵੇਂ ਜਾਵੇ ਚਾਨਣ ਖਲੇਰਦਾ, ਚਾਨਣ ਖਲੇਰਦਾ।
ਵੇਖ ਮੁਖ ਸੂਹਾ ਸੂਹਾ ਹੋ ਗਿਆ ਸਵੇਰ ਦਾ, ਹੋ ਗਿਆ ਸਵੇਰ ਦਾ।
ਤਾਰਿਆਂ ਦੀ ਛਾਵੇਂ ਜਾਵੇ ਚਾਨਣ ਖਲੇਰਦਾ, ਚਾਨਣ ਖਲੇਰਦਾ।
ਵੇਖ ਮੁਖ ਸੂਹਾ ਸੂਹਾ ਹੋ ਗਿਆ ਸਵੇਰ ਦਾ, ਹੋ ਗਿਆ ਸਵੇਰ ਦਾ।
ਮਨ ਪੰਥ ਦਾ ਅਦੇ
ਪੂਰੇ ਜਾਂਦੇ ਦਸਮੇਸ਼,
ਮਨ ਪੰਥ ਦਾ ਅਦੇ
ਤੁਰੇ ਜਾਂਦੇ ਦਸ਼ਮੇਸ਼।
ਪੀੜਾਂ ਸੀਨੇ ਵਿੱਚ ਮਾਹੀ ਦੇ ਭਰਾਈਆਂ।
ਮਾਹੀ ਨੂੰ ਤੱਕ ਬਾਝ ਤੋਂ ਬਿਨਾ, ਪੈ ਗਏ ਸੋਚਾਂ ਵਿੱਚ ਜੰਡ ਤੇ ਫਲਾਈਆਂ। ਮਾਹੀ ਨੂੰ ਤੱਕ ਬਾਝ ਤੋਂ ਬਿਨਾ।
ਬੱਚਿਆਂ ਦੇ ਜੋੜੇ ਦੇਸ਼ ਕੌਮ ਉੱਤੋਂ ਵਾਰ ਕੇ, ਕੌਮ ਉੱਤੋਂ ਵਾਰ ਕੇ।
ਉੱਚੀ ਸ਼ਾਨ ਵਾਲਾ ਮਹਿਲ ਸਿੱਖੀ ਦਾ ਉਸਾਰ ਕੇ, ਸਿੱਖੀ ਦਾ ਉਸਾਰ ਕੇ।
ਬੱਚਿਆਂ ਦੇ ਜੋੜੇ ਦੇਸ਼ ਕੌਮ ਉੱਤੋਂ ਵਾਰ ਕੇ, ਕੌਮ ਉੱਤੋਂ ਵਾਰ ਕੇ।
ਉੱਚੀ ਸ਼ਾਨ ਵਾਲਾ ਮਹਿਲ ਸਿੱਖੀ ਦਾ ਉਸਾਰ ਕੇ, ਸਿੱਖੀ ਦਾ ਉਸਾਰ ਕੇ।
ਸਾਹਿਬਾ ਤੇਰੀ ਕੁਰਬਾਨੀ
ਲਿਖ ਸਕਦੀ ਨਾ ਕਾਨੀ।
ਸਾਹਿਬਾ ਤੇਰੀ ਕੁਰਬਾਨੀ
ਲਿਖ ਸਕਦੀ ਨਾ ਕਾਨੀ।
ਮੱਤੂ ਸ਼ਾਂਗੀਆ ਹੈ
ਭਰਦਾ ਗਵਾਹੀਆਂ। ਮਾਹੀ ਨੂੰ ਤੱਕ ਬਾਝ ਤੋਂ ਬਿਨਾ, ਪੈ ਗਏ ਸੋਚਾਂ ਵਿੱਚ ਜੰਡ ਤੇ ਫਲਾਈਆਂ। ਮਾਹੀ ਨੂੰ ਤੱਕ ਬਾਝ ਤੋਂ ਬਿਨਾ।
ਮਾਹੀ ਨੂੰ
ਤੱਕ ਬਾਝ ਤੋਂ ਬਿਨਾ।
ਮਾਹੀ ਨੂੰ
ਤੱਕ ਬਾਝ ਤੋਂ ਬਿਨਾ।
ਹੋ।